ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, farmer dev ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਰੋਜ਼ ਦੀ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ basmati ਪੰਦਰਾਂ ਸੌ ਨੌਂ ਦੇ ਰੇਟ। ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਦੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਨੇ ਆ, ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਆਪਣੇ ਏਰੀਏ ਦੇ ਰੇਟ ਸਾਂਝੇ ਕਰਿਆ ਕਰੋ, ਤਾਂ ਜੋ ਹਰੇਕ ਏਰੀਏ ਦਾ ਰੇਟ ਜਿਹੜਾ ਸਾਰਿਆਂ ਨੂੰ ਪਤਾ ਲੱਗ ਸਕੇ। ਜਿੰਨੀ ਸਾਡੇ ਕੋਲ ਜਾਣਕਾਰੀ ਹੁੰਦੀ ਆ, ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਦਬਾ ਲਿਓ। ਸੋ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਆਪਾਂ ਹਰਿਆਣਾ ਦੀ ਕਰਨਾਲ ਮੰਡੀ ਤੋਂ। ਇੱਥੇ ਪੰਦਰਾਂ ਸੌ ਨੌਂ ਜਿਹੜੀ ਆ ਸਿਰਾ ਵਿਕੀ ਆ, ਉਹ ਅਠਾਈ ਸੌ ਤੇ ਅੱਸੀ ਰੁਪਈਏ ਤੱਕ ਜਿਹੜਾ ਇਹਦਾ ਰੇਟ ਰਿਹਾ ਜੀ ਇੱਥੇ। ਅਗਲੇ ਬੰਨੇ ਗੱਲ ਕਰ ਲਈਏ ਜੀ ਟੋਹਾਣਾ ਦੀ, ਉੱਥੇ ਰੇਟ ਹੈਗਾ ਜੀ ਅਠਾਈ ਸੌ ਤੀਹ ਰੁਪਈਏ। ਕੈਥਲ ਮੰਡੀ ਦੇ ਵਿੱਚ ਸਾਢੇ ਅਠਾਈ ਸੌ ਨੂੰ ਵਿਕੀ ਆ ਜੀ। ਅਤੇ ਰਤੀਆ ਮੰਡੀ ਦੀ ਗੱਲ ਕਰ ਲਈਏ ਜੀ, ਉੱਥੇ ਅਠਾਈ ਸੌ ਸੱਤਰ ਰੁਪਈਏ ਰੇਟ ਰਿਹਾ ਜੀ। ਸੋ ਅੱਗੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ ਜੀ। ਸ਼੍ਰੀ ਅੰਮ੍ਰਿਤਸਰ ਸਾਢੇ ਉਨੱਤੀ ਸੌ ਰੁਪਈਆ, ਅਤੇ ਤਰਨਤਾਰਨ ਰੇਟ ਜਿਹੜਾ ਸਭ ਤੋਂ ਤੇਜ਼ ਹੁੰਦਾ, ਉੱਥੇ ਜਿਹੜਾ ਇਕੱਤੀ ਸੌ ਵੀਹ ਰੁਪਈਏ ਤਰਨਤਾਰਨ ਮੰਡੀ ਦੇ ਵਿੱਚ ਬਾਸਮਤੀ ਵਿਕੀ ਆ। ਅਤੇ ਖਾਲੜਾ ਦੇ ਵਿੱਚ ਤਿੰਨ ਹਜ਼ਾਰ ਚਾਲੀ ਰੁਪਈਏ, ਜੰਡਿਆਲਾ ਗੁਰੂ ਉਨੱਤੀ ਸੌ ਅੱਸੀ ਰੁਪਈਏ, ਕੋਟਕਪੂਰਾ ਮੰਡੀ ਦੇ ਵਿੱਚ ਅਠਾਈ ਸੌ ਨੱਬੇ ਰੁਪਈਏ ਨੂੰ ਪੰਦਰਾਂ ਸੌ ਨੌਂ ਵਿਕੀ ਆ, ਅਤੇ ਜਗਰਾਉਂ ਮੰਡੀ ਦੇ ਵਿੱਚ ਸਤਾਈ ਸੌ ਅੱਸੀ ਰੁਪਈਏ ਰੇਟ ਰਿਹਾ। ਸੋ ਇੰਨੀਆਂ ਕੁ ਮੰਡੀਆਂ ਦੀ ਆਪਣੇ ਕੋਲ ਜਾਣਕਾਰੀ ਹੈਗੀ ਸੀ। ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣੇ ਏਰੀਏ ਦੇ ਰੇਟ ਸਾਂਝੇ ਕਰਿਓ। ਸੋ ਹੋਰ ਅੱਗੇ ਜਿਸ ਤਰ੍ਹਾਂ ਵੀ ਨਵੀਂ ਅਪਡੇਟ ਆਉਂਦੀ ਆ, ਆਪਾਂ ਤੁਹਾਡੇ ਤੱਕ ਪਹੁੰਚਾਵਾਂਗੇ। ਤਦ ਤੱਕ ਲਈ ਧੰਨਵਾਦ।